ਪਿੰਡ ਕਿੱਤਣਾ ਵਿਖੇ ਡਾਕਟਰ ਬੀ ਆਰ ਅੰਬੇਡਕਰ ਬਾਬਾ ਸਾਹਿਬ ਜੀ ਦਾ 134 ਵਾ ਜਨਮਦਿਨ ਮਨਾਇਆ ਗਿਆ। ਜਨਮ ਦਿਹਾੜੇ ਮੌਕੇ ਕਈ ਉੱਚ ਬੁਲਾਰਿਆਂ ਨੇ ਬਾਬਾ ਸਾਹਿਬ ਜੀ ਦੇ ਜੀਵਨ ਬਾਰੇ ਜਾਣੂ ਕਰਵਾਇਆ। ਸਮੂਹ ਨਗਰ ਨਿਵਾਸੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਗ੍ਰਾਮ ਪੰਚਾਇਤ ਕਿੱਤਣਾ, ਸਾਰੇ ਸਾਥੀਆਂ ਨੇ ਪੂਰਨ ਸਹਿਯੋਗ ਦਿੱਤਾ। ਬਲਜਿੰਦਰ ਕਿੱਤਣਾ ਅਤੇ ਪਿੰਡ ਕਿੱਤਣਾ ਦੀ ਸਰਪੰਚ ਸੁਨੀਤਾ ਦੇਵੀ ਵੱਲੋਂ ਆਏ ਹੋਏ ਬੁਲਾਰਿਆਂ ਦਾ ਧੰਨਵਾਦ ਕੀਤਾ ਗਿਆ। ਪੈਗਾਮ-ਏ-ਜਗਤ ਗੜ੍ਹਸ਼ੰਕਰ ਸੇ ਪੱਤਰਕਾਰ ਬਲਜਿੰਦਰ ਕਿੱਤਣਾ ਕੀ ਰਿਪੋਰਟ।
ਬਾਬਾ ਸਾਹਿਬ ਸਾਡੇ ਸੁਪਨੇ ਅਧੂਰੇ। ਬਾਬਾ ਸਾਹਿਬ ਸਾਡੇ ਸੁਪਨੇ ਅਧੂਰੇ।
ਬ੍ਰਾਹਮਣਵਾਦ ਦੇ ਜਾਲ ਚੋਂ ਕੱਢਣ ਲਈ ਤੂੰ ਬੁੱਧ ਧੰਮ ਆਪਣਾ।
ਵੀ ਇੱਥੇ ਵਿਕਾਊ ਮਾਲ ਹੈ। ਓਏ, ਸ਼ੁਕਰ ਕਰੋ ਸ਼ੁਕਰ, ਸਾਨੂੰ ਬਚਾਉਣ ਦੇ ਲਈ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ, ਫਿਰ 19ਵੀਂ ਸਦੀ ਵਿੱਚ ਡਾਕਟਰ ਬੀ ਆਰ ਅੰਬੇਡਕਰ ਜੀ ਆਏ। ਉਹਨਾਂ ਨੇ ਸਾਨੂੰ ਜੈ ਭਾਰਤ, ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਲੱਗਦੇ ਏਲੀਅਨ, ਹੋਰ ਕਿਹੜਾ ਅਮਰੀਕਾ ਤੋਂ ਹੈ। ਓਏ ਚੁੱਪ ਕਰ ਯਾਰ, ਮੈਂ ਇਹਨਾਂ ਨੂੰ ਪੁੱਛਦੀ ਆ, ਇਹ ਕੌਣ ਆ ਤੇ ਕਿੱਥੋਂ ਆਇਆ?
Oh hello, who are you people?
Wait ਕਰ ਯਾਰ, ਲੱਗਦਾ ਇਹਨਾਂ ਨੂੰ ਸਾਡੀ ਗੱਲ ਸਮਝ ਨਹੀਂ ਆਉਂਦੀ।
ਪਹੁੰਚ ਗਏ। ਅੱਜ ਤੁਸੀਂ ਆਰਓ ਤੱਕ ਪਹੁੰਚ ਗਏ। ਆਰਓ ਤੱਕ ਪਹੁੰਚਣ ਤੋਂ ਪਹਿਲਾਂ ਮਹਾਰ ਦੀ ਲੜਾਈ ਦੇ ਵਿੱਚ ਗੁਜ਼ਰਨਾ ਪੈਂਦਾ। ਕਿਸੇ ਨੇ ਕਵਿਤਾ ਲਿਖੀ ਮੇਰੇ ਇੱਕ ਦੋਸਤ ਨੇ, ਜੇ ਤੁਸੀਂ ਬੰਸਰੀ ਦੀ ਧੁਨ ਸੁਣਨੀ ਚਾਹੁੰਦੇ ਹੋ ਤਾਂ ਮਹਾਭਾਰਤ 'ਚ ਗੁਜ਼ਰਨਾ ਪਏਗਾ। ਤਾਂ ਤੁਹਾਨੂੰ ਉਸ ਪਹਾੜ ਦੇ ਤਲਾਬ ਦੇ ਇਤਿਹਾਸ ਵਿੱਚ ਹੀ ਗੁਜ਼ਰਨਾ ਪਏਗਾ, ਮੇਰੇ ਸਮਾਜ ਦੇ ਲੋਕੋ, ਤਾਂ ਗੱਲ ਪੂਰੀ ਹੁੰਦੀ ਹੈ। ਇੱਕ ਤਲਾਬ ਹੈ ਮਹਾੜ ਦਾ, ਮਹਾਰਾਸ਼ਟਰ ਦਾ ਤਲਾਬ ਹੈ, ਉਹਦੇ ਵਿੱਚ ਕੁੱਤਾ ਪਾਣੀ ਪੀ ਸਕਦਾ, ਕੁੱਤਾ ਪਾਣੀ ਪੀ ਸਕਦਾ, ਉਹਦੇ ਵਿੱਚ ਹੀ ਗੁਜ਼ਰ ਸਕਦਾ। ਉਹਨੇ ਬਾਬਾ ਸਾਹਿਬ ਨੇ ਦਿਖਾਇਆ ਵੀ ਆਹ ਕੁੱਤਾ ਛੱਡਤਾ, ਕੁੱਤਾ ਇੱਧਰੋਂ ਕ੍ਰਾਸ ਕਰਕੇ ਦੂਸਰੇ ਪਾਸੇ ਚਲਾ ਗਿਆ, ਪਰ ਤੁਸੀਂ ਉੱਥੇ ਪਾਣੀ ਨਹੀਂ ਪੀ ਸਕਦੇ। ਇਹ ਤੁਹਾਡੀ ਹਾਲਤ ਸੀ। ਇਸ ਹਾਲਤ ਚੋਂ ਬਾਹਰ ਕੱਢ ਕੇ ਤੁਸੀਂ ਆਰਓ ਤੱਕ ਪਹੁੰਚੇ ਹੋ। ਮੈਂ ਕਹੂੰਗਾ ਇਸ ਸਾਰੇ ਯੁੱਧ, ਇਸ ਜਿਹੜਾ ਯੁੱਧ ਲੜਿਆ, ਕਲਮ ਨਾਲ ਲੜਿਆ ਔਰ ਖੂਨ ਖਰਾਬੇ ਤੋਂ ਬਿਨਾਂ ਲੜਿਆ। ਜੇ ਯੁੱਧ ਨਾ ਲੜਿਆ ਜਾਂਦਾ ਤਾਂ ਤੁਹਾਡੀ ਹਾਲਤ ਕਿਆ ਹੁੰਦੀ? ਅੱਜ ਵੀ ਮੈਂ ਸੰਖੇਪ ਵਿੱਚ ਗੱਲ ਕਰਨੀ, ਤੁਸੀਂ ਕੀ ਕੀ ਕਰਨਾ?
ਠੀਕ ਕੀਤਾ। ਔਰ ਬਾਬਾ ਸਾਹਿਬ ਦੇ ਬੁੱਤ ਤੋੜੇ ਜਾਂਦੇ ਆ, ਕਦੇ ਉਂਗਲੀ ਤੋੜਤੀ। ਬਾਅਦ ਫਿਲੌਰ ਦੇ ਵਿੱਚ ਲਿਖਿਆ ਗਿਆ, ਪੰਨੂ ਨਾਂ ਦੇ ਜਿਹੜੀ ਟੀਮ ਹੈ ਉਹਦੇ ਬੰਦੇ ਨੇ ਲਿਖਿਆ।
ਜਿਹੜੀ ਇਹ ਕੋਈ ਸਵਾਦ ਵਾਲੀ ਗੱਲ ਨਹੀਂ ਆ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਪੈੜ ਨਹੀਂ ਪਾਈ, ਕੋਈ ਐਸੀ ਲੀਹ ਨਹੀਂ ਛੱਡੀ ਜੋ ਤੁਹਾਡੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੂੰ ਕੋਈ ਜਿਹੜਾ ਇਸ ਤਰ੍ਹਾਂ ਦਾ ਮਾਰਗ ਹੋਵੇ, ਤੇ ਤੁਹਾਡਾ ਦੁਨੀਆ ਦੇ ਉੱਤੇ ਆਣਾ ਨਾ ਆਉਣਾ ਜਾਂ ਆਉਣਾ ਇੱਕ ਬਰਾਬਰ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਦੇ ਬਾਰੇ ਆਪਾਂ ਅੱਜ ਗੱਲ ਕਰ ਰਹੇ ਹਾਂ।
ਸੀ ਕਿ ਇਸ ਦੇਸ਼ ਦੇ ਅੰਦਰ ਜਿਹੜਾ ਜਾਤੀ ਬੀਜ ਜੜ੍ਹਾਂ ਪੱਕੀਆਂ ਕਰ ਗਿਆ, ਉਹਨੂੰ ਖਤਮ ਕਰਕੇ ਮਾਨਵਤਾ ਦੀ ਗੱਲ ਕਰੀਏ।
ਗਰੀਬਾਂ ਦੀ ਗਾ ਤੇ ਲਾ ਜ਼ਿੰਦਗਾਨੀ ਨੂੰ ਮੈਂ ਕਿਵੇਂ ਦਿਲੋਂ ਭੁਲਾ ਦੇਵਾਂ, ਤੇਰੀ ਭੀਮ ਰਾਓ ਕੁਰਬਾਨੀ ਨੂੰ ਮੈਂ ਕਿਵੇਂ ਦਿਲੋਂ ਭੁਲਾ ਦੇਵਾਂ, ਤੇਰੀ ਭੀਮ ਰਾਓ ਕੁਰਬਾਨੀ ਨੂੰ। ਸਾਹਮਣੇ ਤੇਰੀਆਂ ਅੱਖਾਂ ਦੇ ਪੁੱਤ ਤੇਰਾ ਮਰਿਆ ਪਿਆ ਸੀ, ਤੂੰ ਲੱਖਾਂ ਧੀਆਂ ਪੁੱਤਰਾਂ ਦੇ ਲਈ ਜਾ ਲੰਡਨ ਵਿੱਚ ਲੜਿਆ ਸੀ।
ਮੈਂ ਕਹਿੰਦਾ 100% ਲਈ ਬਾਬਾ ਸਾਹਿਬ ਨੇ ਕੰਮ ਕੀਤਾ, ਕਿਉਂਕਿ ਅਸੀਂ ਉਹਨਾਂ ਦੀ ਕਦਰ ਨਹੀਂ ਕਰਦੇ, ਅਸੀਂ ਉਹਨਾਂ ਦੀਆਂ ਭਾਵਨਾਵਾਂ ਨਾਲ ਨਹੀਂ ਜੁੜਨਾ ਚਾਹੁੰਦੇ। ਜੇ ਅਸੀਂ ਦੇਖੀਏ ਕਿਆ ਐਸਸੀ ਵਰਗ, ਜੇ ਇੱਕ ਐਸਸੀ ਲਿਖ ਦਿੱਤਾ, ਦੋ ਸ਼ਡਿਊਲਡ ਕਾਸਟ ਲਿਖ ਕੇ ਛੱਡ ਦਿੱਤਾ, ਉਹਦੇ ਵਿੱਚ 42 ਜਾਤਾਂ ਜੋੜੀਆਂ ਗਈਆਂ। ਜੇ ਬੀਸੀ ਆ, ਉਹਦੇ ਵਿੱਚ ਕਿੰਨੀਆਂ ਜਾਤਾਂ ਜੋੜੀਆਂ ਗਈਆਂ, ਜਨਰਲ ਕਿੰਨੀਆਂ? ਮੈਂ ਕਹਿੰਦਾ ਜੇ ਐਸਸੀ ਦੇ ਅਧਿਕਾਰ ਲਿਖੇ ਗਏ, ਉਹਦੇ ਵਿੱਚ ਬੀਸੀ ਦੇ ਵੀ ਅਧਿਕਾਰ ਲਿਖੇ ਗਏ, ਛੱਡੇ ਐਸਟੀ ਵੀ ਨਹੀਂ, ਉਹਨਾਂ ਦੇ ਵੀ ਕੁਝ ਨਾ ਕੁਝ ਬਾਬਾ ਸਾਹਿਬ ਨੇ ਦਿੱਤਾ ਆ। ਅਸੀਂ ਕਿਉਂ ਨਹੀਂ ਕਹਿੰਦੇ ਕਿ ਸਾਰਿਆਂ ਦੇ ਬਾਬਾ ਸਾਹਿਬ ਗੁਰੂ ਹੋਏ ਆ? ਅਸੀਂ ਕਿਉਂ ਰਵਿਦਾਸ ਗੁਰਦੁਆਰੇ 'ਚ ਪ੍ਰੋਗਰਾਮ ਕਰਦੇ ਆ ਕਿ ਇਹ ਸਾਡੇ ਹੀ ਹੋਏ ਆ ਰਹਿਬਰ? ਉਹਨਾਂ ਨੂੰ ਵੀ ਅਕਲ ਦਿਓ ਵੀ ਤੁਹਾਡੇ ਲਈ ਵੀ ਬਾਬਾ ਸਾਹਿਬ ਨੇ ਇੰਨਾ ਸੰਘਰਸ਼ ਕੀਤਾ ਆ। ਤੁਸੀਂ ਵੀ ਜਨਾਨੀਆਂ ਸੀ, ਤੁਹਾਨੂੰ ਵੀ ਨਿਕਲਣ ਦਾ ਅਧਿਕਾਰ ਨਹੀਂ ਸੀ। ਇਕੱਲਾ ਐਸਸੀ ਜਾਂ ਬੀਸੀ ਜਨਾਨੀਆਂ ਜਾਂ ਲੇਡੀਜ਼ ਲਈ ਉਹਨਾਂ ਨੇ ਕੁਰਬਾਨੀ ਨਹੀਂ ਕੀਤੀ। ਦੂਜੇ ਨੰਬਰ ਤੇ ਮੈਂ ਕਹਿਣਾ ਚਾਹੁੰਦਾ ਆ, ਬਾਬਾ ਸਾਹਿਬ ਨੇ ਕਿਹਾ ਸੀ ਸਾਡੇ ਸਮਾਜ ਵਿੱਚ 20 ਡਾਕਟਰ ਹੋਣ, 20 ਇੰਜੀਨੀਅਰ ਹੋਣ, 20 ਪੜ੍ਹੇ ਲਿਖੇ ਹੋਣ, ਅਸੀਂ ਤਖਤਾ ਪਲਟ ਦੇਵਾਂਗੇ। ਕਿਆ ਅੱਜ ਡਾਕਟਰਾਂ ਦੀ ਕਮੀ ਹੈ? ਕਿਆ ਅੱਜ ਇੰਜੀਨੀਅਰਾਂ ਦੀ ਕਮੀ ਹੈ? ਕਿਆ ਅੱਜ ਪੜ੍ਹੇ ਲਿਖੇ ਵਰਗ ਦੀ ਕਮੀ ਹੈ? ਕਿਉਂ ਨਹੀਂ ਤਰੱਕੀ ਕਰਦੇ?
ਉਹਦੇ ਵਿੱਚ ਸਾਡੇ ਇੱਕ ਤਰਾਸਦੀ ਆ ਕਿ ਅਸੀਂ ਮੌਕਾ ਦੇਖ ਕੇ ਉਦੋਂ ਬਦਲ ਜਾਂਦੇ ਆ। ਭਾਈ ਲੋਕਾਂ ਨੂੰ ਦਾਰੂ ਮਿਲ ਜਾਂਦੀ ਆ, ਪੈਸੇ ਮਿਲ ਜਾਂਦੇ ਆ, ਬੀਬੀਆਂ ਭਾਈਆਂ ਮਗਰ ਲੱਗ ਜਾਂਦੀਆਂ। ਬੀਬੀਆਂ ਤਾਂ ਵਿਚਾਰੀਆਂ ਤਾਂ ਮੈਂ ਕਹਿ ਨਹੀਂ ਸਕਦਾ ਵੀ ਦਾਰੂ ਪੀਂਦੀਆਂ। ਜਿਹੜਾ ਬਾਬਾ ਸਾਹਿਬ ਦਾ ਸੁਨੇਹਾ ਸੀ, ਉਹ ਸਾਡਾ ਏਦਾਂ ਉਂਗਲੀ ਕਰਕੇ ਸੀਗਾ ਵੀ ਉਹ ਸਾਡਾ ਜਿਹੜੀ ਜਗ੍ਹਾ ਆ, ਉੱਥੇ ਤੱਕ ਅਸੀਂ ਪਹੁੰਚਣਾ ਆ। ਲੇਕਿਨ ਅਸੀਂ ਪਹੁੰਚੇ ਕਿੱਥੇ? ਅਸੀਂ ਆਪਣੇ ਘਰ ਤੱਕ ਨਹੀਂ ਪਹੁੰਚ ਸਕੇ ਅਜੇ ਤੱਕ। ਮੈਂ ਕਹੂੰਗਾ, ਜੇ ਅਸੀਂ ਅੱਜ ਸੱਚੀ ਸ਼ਰਧਾਂਜਲੀ ਦੇਣਾ ਚਾਹੁੰਦੇ ਹਾਂ, ਜੇ ਅੱਜ ਸੱਚ ਦੀ ਰਾਹ ਤੇ ਚੱਲਣਾ ਚਾਹੁੰਦੇ ਹਾਂ, ਬਾਬਾ ਸਾਹਿਬ ਦੇ ਕਹੇ ਮੁਤਾਬਕ ਆਪਣੇ ਸਮਾਜ ਨੂੰ ਜੋੜੋ। ਜਿਹੜੇ ਮੈਂ ਭੱਜੜੀ ਗੱਲ ਕੀਤੀ, ਮੈਨੂੰ ਜ਼ਿਆਦਾ ਨਹੀਂ ਮੈਂ ਕਹਿਣਾ ਚਾਹੁੰਦਾ, ਮੈਂ ਥੋੜ੍ਹੀ ਸ਼ਾਰਟਕਟ 'ਚ ਕਰ ਰਿਹਾ ਵੀ ਜੇ ਸਾਡੇ ਵਿੱਚ 42 ਜਾਤਾਂ ਜੋੜੀਆਂ ਗਈਆਂ, 42 ਜਾਤਾਂ ਵਿੱਚ ਤੁਸੀਂ ਨਾਂ ਲਓਗੇ, ਤੁਸੀਂ ਗਿਣਤੀ ਨਹੀਂ ਕਰ ਸਕਦੇ। ਇਹ ਲਈ ਕਿਤਾਬ ਲੈਣੀ ਪੈਣੀ ਤੁਹਾਨੂੰ ਵੀ ਉਹ 'ਚ ਕਿਹੜੀ ਕਿਹੜੀ ਐਸਸੀ ਦੇ ਵਰਗ ਦੇ ਵਿੱਚ ਆਉਂਦੀ ਆ। ਉਹ ਸਾਡੇ ਨਾਲੋਂ ਸਾਰੇ ਇੰਨਾ ਇੰਨਾ ਉੱਚਾ ਹੀ ਦੱਸਦੇ ਆ। ਜੇ ਕਿਸੇ ਕਾਸਟ ਨੂੰ ਪੁੱਛੋ ਨਾ।